ਵਾਸਤੇ ਅੱਜ ਵੀ ਮੋਹਾਲੀ ਵੀ ਇੱਕ ਕਾਫੀ ਵੱਡਾ ਮਾਰਚ ਹੋਇਆ ਉੱਥੇ। ਤੇ ਅਸੀਂ 19 ਤਰੀਕ ਦੀ ਇਕੱਤਰਤਾ 'ਚ ਇਹ ਸੋਚ ਰਹੇ ਹਾਂ ਕਿ ਅਸੀਂ ਸਾਰੇ ਜਣੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਤੇ ਸਾਰੇ ਜਣੇ ਰਲ ਕੇ ਕੋਈ ਅਗਲੀ ਰਣਨੀਤੀ ਬਣਾਈ ਜਾਵੇ ਸਾਰੇ ਪੰਥ ਵੱਲੋਂ ਕਿ ਉਹਨਾਂ ਦੀ ਸਾਰਿਆਂ ਦੀ, ਸਮੁੱਚੇ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਇਹੋ ਜਿਹਾ ਕੋਈ ਸਾਂਝਾ ਪ੍ਰੋਗਰਾਮ ਬਣਾਇਆ ਜਾਵੇ, ਜਿਹਦੇ ਤਹਿਤ ਉਹ ਜੋ ਪੁਰਾਣੇ ਬੰਦੀ ਸਿੰਘ ਆ ਜਾਂ ਜਿਹੜੇ ਹੋਰ ਆ, ਨਵੇਂ ਆ, ਜਿਹੜੇ ਵੀ ਨਿਰਦੋਸ਼ ਜੇਲ੍ਹਾਂ 'ਚ ਦਿੱਤੇ ਹੋਏ ਆ, ਉਹਨਾਂ ਦੇ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਯਤਨ ਕਰੀਏ।
ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਜਿੱਤ ਤੋਂ ਬਾਅਦ ਪੰਥਕ ਹਲਕਿਆਂ 'ਚ ਇੱਕ ਨਵੀਂ ਪੰਥਕ ਸਫ਼ ਖੜ੍ਹੀ ਹੋਈ ਹੈ। ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀ ਸਿਆਸੀ ਪਾਰਟੀ ਵੀ ਬਣਾਵਾਂਗੇ, ਉਹਦੇ ਕੀ ਏਜੰਡੇ ਰਹਿਣਗੇ ਤੇ ਕੀ ਲੋੜ ਪਈ ਹੈ ਜਦੋਂ ਕਿ ਆਲਰੇਡੀ ਪੰਥਕ ਜਥੇਬੰਦੀਆਂ ਚੱਲ ਰਹੀਆਂ ਨੇ?
ਨਹੀਂ, ਅਜੇ ਉਹਦੇ ਤੇ ਵਿਚਾਰ ਹੀ ਚੱਲ ਰਹੀ ਹੈ, ਜੇ ਅਸੀਂ ਕੋਈ ਜਥੇਬੰਦੀ ਅਨਾਉਂਸ ਨਹੀਂ ਕੀਤੀ। ਉਹ ਜੇ ਸੰਗਤ ਦੀ ਅਸੀਂ ਰਾਏ ਲਵਾਂਗੇ, ਜੇ ਸੰਗਤ ਚਾਹੂਗੀ।
ਨਾਲੇ ਜਿਹੜੀਆਂ ਜਥੇਬੰਦੀਆਂ ਚੱਲ ਰਹੀਆਂ ਹੈ, ਉਹ ਤਾਂ ਪੰਥ ਨੇ, ਲੋਕਾਂ ਨੇ, ਸੰਗਤ ਨੇ ਨਕਾਰੀਆਂ ਹੋਈਆਂ ਹੈ।
ਹਾਂ। ਤੇ ਇਸ ਕਰਕੇ
ਨਕਾਰੀਆਂ ਹੋਈਆਂ ਹੈ ਨਾ ਜਥੇਬੰਦੀਆਂ ਉਹ। ਜੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਵੀ ਉਹਨਾਂ ਨੂੰ ਜੁਆਇਨ ਤਾਂ ਕੀ ਕਰਨਾ, ਜੇ ਅਸੀਂ ਸੰਗਤ ਦੇ ਵਿੱਚ ਗੱਲ ਕਰਦੇ ਹਾਂ ਵੀ ਅਸੀਂ ਉਹ ਬੰਦਿਆਂ ਨੂੰ ਨਾਲ ਲੈ ਕੇ ਤੁਰਾਂਗੇ, ਤਾਂ ਸੰਗਤ ਤਾਂ ਉਹਨਾਂ ਨੂੰ ਨਾਲ ਤੋਰਨ ਤੋਂ ਵੀ ਨਹੀਂ ਰਾਜੀ, ਉਸ ਤੋਂ ਵੀ ਮੁਨਕਰ ਹੁੰਦੀ ਹੈ, ਨਹੀਂ ਜੀ ਵੀ ਤੁਸੀਂ ਉਹ, ਈਵਨ ਤੁਸੀਂ ਉਹਨਾਂ ਨੂੰ ਨਾਲ ਵੀ ਨਹੀਂ ਲੈ ਕੇ ਤੁਰਨਾ, ਉਹਨਾਂ ਦੀ ਪਾਰਟੀ 'ਚ ਸ਼ਾਮਲ ਹੋਣਾ ਤਾਂ ਬਹੁਤ ਇੱਕ ਵੱਡੀ ਗੱਲ ਹੈ।
ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕ ਵਾਲੇ ਦਿਨ ਤੁਸੀਂ ਬਿਆਨ ਦਿੱਤਾ ਸੀ ਵੀ ਅੰਮ੍ਰਿਤਪਾਲ ਸਿੰਘ ਨੇ ਕਿਹਾ ਸ਼੍ਰੋਮਣੀ ਕਮੇਟੀ ਦੀ ਤਿਆਰੀ ਕਰੋ। ਕਿੰਨੀ ਕੁ ਤਿਆਰੀ ਕੀਤੀ ਇੰਨੇ ਦਿਨਾਂ 'ਚ ਤੇ ਕੀ ਏਜੰਡਾ?
ਨਹੀਂ, ਅਸੀਂ ਤੇ ਜਗ੍ਹਾ ਜਗ੍ਹਾ ਜਾ ਰਹੇ ਹਾਂ, ਸੰਗਤਾਂ ਨੂੰ ਅਪੀਲ ਕਰ ਰਹੇ ਹਾਂ, ਕੁਛ ਜਿਹੜੇ ਸੁਹਿਰਦ ਬੰਦੇ ਉਹਨਾਂ ਦੀ ਡਿਊਟੀਆਂ ਵੀ ਲਾ ਰਹੇ ਹਾਂ ਕਿ ਤੁਸੀਂ ਅੱਗੇ ਇਸ ਮੁਹਿੰਮ ਨੂੰ ਪਿੰਡਾਂ ਤੱਕ ਲੈ ਕੇ ਜਾਓ, ਗਲੀਆਂ ਮੁਹੱਲਿਆਂ ਤੱਕ ਲੈ ਕੇ ਜਾਓ, ਕਿ ਤੁਸੀਂ ਸਾਰਿਆਂ ਦੇ ਇਹ ਪ੍ਰਚਾਰ ਮੀਡੀਆ ਦੇ ਥਰੂ ਵੀ ਅਸੀਂ ਡੇਲੀ ਅਪੀਲ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਹਰੇਕ ਗੁਰਸਿੱਖ ਜਿਹਦੀ ਵੋਟ ਦਾ ਅਧਿਕਾਰੀ ਆ, ਜਿਹੜੀਆਂ ਸ਼ਰਤਾਂ ਪੂਰੀਆਂ ਕਰਦਾ, ਉਹ ਕੋਈ ਉਹ ਤੋਂ ਵਾਂਝਾ ਨਾ ਰਵੇ।
ਇਸੇ ਗੱਲ ਨੂੰ ਅੱਗੇ ਲੈ ਕੇ
ਅਸੀਂ ਇਸੇ ਗੱਲ ਨੂੰ ਅੱਗੇ ਲੈ ਕੇ ਜਾਣ ਦੀ ਇਹ ਚੋਣ ਕਮਿਸ਼ਨ ਕੋਲ ਵੀ ਅਸੀਂ ਪਹੁੰਚ ਕੀਤੀ, ਉਹ ਡੇਢ ਮਹੀਨਾ ਸਮਾਂ ਵੀ ਅਸੀਂ ਵਧਵਾਇਆ। ਤੇ ਇਸੇ ਕਰਕੇ ਕਿ ਅਸੀਂ ਚਾਹੁੰਦੇ ਹਾਂ ਕਿ ਕੋਈ ਹਰੇਕ ਨੂੰ ਜਿਹੜਾ ਉਹਦਾ ਅਧਿਕਾਰ ਆ ਇਸ ਪ੍ਰਬੰਧ 'ਚ ਬਦਲਾਅ ਵਾਸਤੇ, ਉਹ ਆਪਣੇ ਅਧਿਕਾਰ ਦੀ ਸਾਰੇ ਗੁਰਸਿੱਖ ਵਰਤੋਂ ਕਰਕੇ ਚੰਗੇ ਪ੍ਰਬੰਧ ਲਈ ਚੰਗੇ ਸੁਹਿਰਦ ਉਮੀਦਵਾਰਾਂ ਨੂੰ ਅੱਗੇ ਲੈ ਕੇ ਆਉਣ ਤੇ ਜੋ ਸਾਡੀ ਸੰਸਥਾਵਾਂ ਦਾ ਵਕਾਰ ਬਹੁਤ ਨੀਵਾਂ ਹੋ ਚੁੱਕਾ, ਉਹਨੂੰ ਅਸੀਂ ਦੁਬਾਰਾ ਫਿਰ ਉੱਚਾ ਚੁੱਕ ਸਕੀਏ।
ਸੁਖਬੀਰ ਸਿੰਘ ਪ੍ਰਧਾਨਗੀ ਵਾਲੇ ਅਕਾਲੀ ਦਲ ਦਾ ਇੱਕ ਬਾਗੀ ਧੜਾ ਤੁਹਾਨੂੰ ਮਿਲਿਆ ਸੀਗਾ। ਹਾਂਜੀ। ਕੀ ਉਹਨਾਂ ਨਾਲ ਕੋਈ?
ਨਹੀਂ ਜੀ, ਸਾਡੀ ਅਜੇ ਕਿਸੇ ਨਾਲ ਵੀ ਕੋਈ ਇਹੋ ਜਿਹੀ ਗੱਲ ਨਹੀਂ ਗੀ, ਕਿਉਂਕਿ ਸਾਰੇ ਪਹਿਲਾਂ ਤੇ ਇਕੱਠੇ ਰਹੇ ਉਹ ਸਾਰੇ ਜੀ, ਸਾਰਿਆਂ ਨੇ ਇਕੱਠਿਆਂ ਨੇ ਮਲਾਈ ਖਾਧੀ ਹੈ ਜਦੋਂ, ਤੇ ਹੁਣ ਮਤਲਬ ਜਦੋਂ ਹਾਲਾਤ ਅਗਾੜੀ ਦਿਸਦਾ ਕੁਛ ਨਹੀਂ, ਉਦੋਂ ਸਾਰੇ ਜਣੇ ਇੱਕ ਦੂਜੇ ਤੇ ਇਲਜ਼ਾਮਬਾਜ਼ੀ ਕਰ ਰਹੇ ਆ। ਮੇਰਾ ਖਿਆਲ ਇਹ ਸੰਗਤਾਂ ਸਾਰੀਆਂ ਇਸ ਚੀਜ਼ ਨੂੰ ਸਮਝਦੀਆਂ ਵੀ ਆ, ਤੇ ਜਿੱਦਾਂ ਇਹਨਾਂ ਨੇ ਐਮਪੀ ਸਾਹਿਬ ਨੇ ਦੱਸਿਆ ਵੀ ਹੈ ਤੁਹਾਨੂੰ ਕਿ ਲੋਕ ਅਜੇ ਉਹਨਾਂ ਨੂੰ ਬਹੁਤ ਉਹਨਾਂ ਤੋਂ ਦੂਰੀ ਬਣਾ ਕੇ ਚੱਲ ਰਹੇ ਆ।
ਐਮਪੀ ਸਾਹਿਬ ਤੇ ਬਾਪੂ ਜੀ, ਤੁਹਾਨੂੰ ਇੱਕ ਸਾਂਝਾ ਸਵਾਲ ਹੈਗਾ। ਤੁਸੀਂ ਰੱਖੜ ਪੁੰਨਿਆ ਤੇ ਕਿਹਾ ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਲਈ ਤੇ ਅੰਮ੍ਰਿਤਪਾਲ ਹੋਣ ਦੀ ਰਿਹਾਈ ਲਈ ਅਸੀਂ ਉੱਥੋਂ ਪ੍ਰੋਗਰਾਮ ਦੇਵਾਂਗੇ। ਆਲਰੇਡੀ ਇੱਕ ਪ੍ਰੋਗਰਾਮ ਮੋਹਾਲੀ ਦਿੱਤਾ ਗਿਆ ਹੈ ਬੰਦੀ ਸਿੰਘਾਂ ਦਾ। ਤੁਸੀਂ ਕੀ ਵੱਖਰਾ ਕਰੋਗੇ ਜਾਂ ਉਹਨਾਂ ਨਾਲ ਰਲ ਕੇ ਚੱਲੋਗੇ? ਜੇ ਵੱਖਰਾ ਕਰੋਗੇ ਤਾਂ ਤੁਹਾਡੇ ਕੋਲ ਕੀ ਉਹਦਾ ਫਾਰਮੂਲਾ?
ਇਹ ਜੀ ਅਸੀਂ ਹੁਣ ਉਹ 19 ਤਰੀਕ ਦੀ ਇਕੱਤਰਤਾ 'ਚ ਹੀ ਉਹਦੇ ਬਾਰੇ ਵਿਚਾਰ ਚੱਲ ਭਾਗ ਅਸੀਂ ਇਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਕਿ ਉੱਥੇ ਯੋਗ ਉਮੀਦਵਾਰ, ਜਿਹੜੇ ਗੁਰਸਿੱਖੀ ਦੀ ਗੱਲ ਕਰਨ ਵਾਲੇ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾ ਸਕਦੇ ਹੋਣ, ਜਿਹੜੇ ਕੌਮ ਦੀ ਡਟ ਕੇ ਗੱਲ ਕਰ ਸਕਦੇ ਹੋਣ, ਕੌਮ ਦੇ ਹਿੱਤਾਂ ਲਈ ਕੰਮ ਕਰਨ ਵਾਲੇ, ਨਾ ਕਿ ਉਹ ਨਿੱਜਵਾਦ ਤੋਂ ਆਪਣੇ ਤਿਆਗ ਦੀ ਭਾਵਨਾ ਵੀ ਰੱਖਦੇ ਹੋਣ, ਆਪਣੇ ਪਰਿਵਾਰ ਨੂੰ ਅੱਗੇ ਵਧਾਉਣ ਵਾਲੇ ਨਾ ਹੋਣ।
ਇੱਕ ਮਿੰਟ ਜੀ, ਆਵਾਜ਼।
ਅਸੀਂ ਇਹੋ ਜਿਹੇ ਉਮੀਦਵਾਰਾਂ ਦੀ ਖੋਜ ਵੀ ਕਰਾਂਗੇ, ਉਹ ਸਾਰਿਆਂ ਨਾਲ ਰਲ ਕੇ ਅਸੀਂ ਚੰਗੇ ਉਮੀਦਵਾਰਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਇਹਦਾ ਕੋਈ ਲਾਹਾ ਤੁਹਾਡੇ ਬੇਟੇ ਨੂੰ ਹੋਊਗਾ?
ਨਹੀਂ, ਸਾਡੇ ਬੇਟੇ ਨੂੰ ਹੋਵੇ ਨਾ ਹੋਵੇ, ਅਸੀਂ ਪੰਥ ਨੂੰ ਲਾਹਾ ਚਾਹੁੰਦੇ ਕਿ ਪੰਥ ਸਾਡਾ ਚੜ੍ਹਦੀ ਕਲਾ, ਸਾਡਾ ਪੰਜਾਬ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ।
ਖਾਲਸਾ, ਜਿਹੜੇ ਸ਼੍ਰੋਮਣੀ ਕਮੇਟੀ ਦੇ ਵੋਟਰ ਸੀਗੇ ਪਹਿਲਾਂ ਨਾਲੋਂ ਘਟ ਗਏ।
ਹਾਂਜੀ।
ਉਹਨਾਂ ਨੂੰ ਅਵੇਅਰ ਕਰਨ ਵਾਸਤੇ ਤੁਸੀਂ ਕੋਈ ਕੈਂਪ ਵਗੈਰਾ ਕੁਝ ਇਸ ਤਰ੍ਹਾਂ ਦਾ ਕਰ ਰਹੇ ਹੋ?
ਅਸੀਂ ਇਹ ਹੀ ਹੈ ਕਿ ਪਿੰਡਾਂ ਤੱਕ ਜਾ ਰਹੇ ਹਾਂ, ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਜਿਹੜੇ ਸਾਡੇ ਸੰਪਰਕ 'ਚ ਆ ਗੁਰਸਿੱਖ, ਉਹਨਾਂ ਨੂੰ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਅੱਗੇ ਹੋਰ ਲੋਕਾਂ ਨੂੰ ਨਾਲ ਜੋੜ ਕੇ ਇਸ ਚੀਜ਼ ਨੂੰ, ਇਹਨੂੰ ਸਫਲ ਕਰੀਏ। ਮੈਨੂੰ
ਤੁਸੀਂ ਇਹਦਾ ਕਾਰਨ ਕੀ ਸਮਝਦੇ ਹੋ, ਜਿਹੜੇ ਸਿੱਖੀ ਦੀਆਂ ਵੋਟਾਂ ਵਧਣ ਦੀ ਬਜਾਏ ਘਟ ਰਹੀਆਂ ਨੇ?
ਇਹਦਾ ਕਾਰਨ ਕੀ ਹੈ ਕਿ ਕੁਛ ਸਾਡਾ ਅਵੇਸਲਾਪਨ, ਕੁਛ ਉਹ 'ਚ ਸ਼ਰਤਾਂ ਇਹੋ ਜਿਹੀਆਂ ਵਾ ਕਿ ਉਹ ਕਿਸੇ ਵੇਲੇ ਕਿਸੇ ਕੋਲ ਫੋਟੋ ਨਹੀਂ ਗੀ, ਕਿਸੇ ਕੋਲ ਆਧਾਰ ਕਾਰਡ ਨਹੀਂ ਗੀ, ਆਧਾਰ ਕਾਰਡ ਦੀ ਕਾਪੀ ਨਹੀਂ ਹੈਗੀ, ਤੇ ਉਹ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਟਾਈਮ ਦੇ ਟਾਈਮ ਪੂਰੀਆਂ ਨਹੀਂ ਹੋ ਰਹੀਆਂ। ਅਸੀਂ ਤੇ ਚੋਣ ਕਮਿਸ਼ਨ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਹਰੇਕ ਜਿਹਦੇ ਨਾਲ ਸਿੰਘ ਜਾਂ ਕੌਰ ਲੱਗਦਾ ਉਹਦੀ ਵੋਟ ਬਣੇ, ਤੇ ਜਿੱਦਣ ਕੋਈ ਉਹਦੀ ਦੁਬਾਰਾ ਆਬਜੈਕਸ਼ਨ ਹੋਵੇ ਜਾਂ ਜਦੋਂ ਦੁਬਾਰਾ ਸੋਧ ਹੋਣੀ ਆ, ਉਦੋਂ ਜਿਹੜੇ ਉਹਦੇ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ, ਉਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ ਜਾਣ।
ਖਾਲਸਾ ਜੀ ਤੇ ਬਾਪੂ ਜੀ, ਇੱਕ ਸਾਂਝਾ ਫੇਰ ਸਵਾਲ ਹੈਗਾ। ਤੁਹਾਡੇ ਦੋਵਾਂ ਦੇ ਜਿਹੜੇ ਹਲਕੇ ਨੇ, ਉੱਥੋਂ ਦੇ ਜਿਹੜੇ ਤੁਹਾਡੇ ਸਮਰਥਕ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਜਦੋਂ ਦੀ ਅਸੀਂ ਤੁਹਾਨੂੰ ਵੋਟ ਪਾਈ ਹੈ, ਉਹਨਾਂ ਦੇ ਮੁਤਾਬਕ ਖਾਲਸਾ ਜੀ ਦਾ ਬਿਆਨ ਵੀ ਆਇਆ ਸੀਗਾ ਵੀ ਉਹਨਾਂ ਨੂੰ ਸਰਕਾਰ ਤੰਗ ਪਰੇਸ਼ਾਨ ਕਰ ਰਹੀ ਹੈ, ਖਾਸ ਕਰਕੇ ਮਨਰੇਗਾ 'ਚ ਜਾਂ ਹੋਰ ਗੱਲਾਂ। ਵਾਕਈ ਗੱਲ ਸਹੀ ਹੈ?
ਇਹ ਗੱਲ ਇੱਕਦਮ 100% ਸਹੀ ਹੈ ਜੀ। ਇਹਦੇ 'ਚ ਜਿਹੜੇ ਜਿਹੜੇ ਸਾਡੇ ਸਮਰਥਕ ਸੀ, ਜਿਨ੍ਹਾਂ ਨੇ ਅੱਗੇ ਹੋ ਕੇ ਉਹਨਾਂ ਦੇ ਝੂਠੇ ਪਰਚੇ ਵੀ ਦਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ, ਜਿਹੜਾ ਕਿ ਇੱਕ ਲੋਕਤੰਤਰ ਦੀ ਭਾਵਨਾ ਦੇ ਇੱਕਦਮ ਖਿਲਾਫ ਆ ਕਿ ਲੋਕਾਂ ਨੂੰ ਵੋਟ ਪਾਉਣ ਦੀ ਆਪਣੀ ਆਜ਼ਾਦੀ ਹੈ। ਲੋਕਾਂ ਨੂੰ ਅਸੀਂ ਤਾਂ ਕੋਈ ਪੈਸੇ ਦੇ ਕੇ ਜਾਂ ਧੱਕੇ ਨਾਲ ਤਾਂ ਵੋਟ ਪਵਾਈ ਨਹੀਂ। ਲੋਕਾਂ ਨੂੰ ਲੱਗਿਆ ਕਿ ਸਾਨੂੰ ਇਹ ਉਮੀਦਵਾਰਾਂ ਦੀ ਚੋਣ ਕਰਨੀ ਚਾਹੀਦੀ, ਉਹਨਾਂ ਆਪਣੀ ਮਰਜ਼ੀ ਨਾਲ ਚੋਣ ਕੀਤੀ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਸਰਕਾਰ ਨੂੰ ਵੀ ਅਸੀਂ ਕਹਿੰਦੇ ਕਿ ਇਹੋ ਜਿਹੇ ਹੋਸ਼ੇ ਹੱਥਕੰਡੇ ਨਾ ਅਪਣਾਓ ਤੇ ਇਹ ਜਿਹੜੀ ਚੀਜ਼ ਹੈ ਕਿ
ਗੱਲ ਪਤਾ ਕੀ ਹੈ, ਇੱਕ ਸਰਕਾਰ ਇਸ ਗੱਲ ਤੇ ਮੰਥਨ ਕਰਨ ਤੇ ਸਿਵਾਏ, ਇਸ ਗੱਲ ਤੇ ਵਿਚਾਰ ਕਰਨ ਤੋਂ ਕਿ ਸਾਡੇ 'ਚ ਕੀ ਕਮੀਆਂ ਰਹਿ ਗਈਆਂ ਵੀ ਲੋਕਾਂ ਨੇ ਸਾਨੂੰ ਵੋਟ ਨਹੀਂ ਪਾਈ, ਅਸੀਂ ਲੋਕਾਂ 'ਚ ਦੁਬਾਰਾ ਜਾ ਕੇ ਉਹਨਾਂ ਨਾਲ ਗੱਲ ਕਰੀਏ, ਉਹਨਾਂ ਦੀ ਗੱਲ ਸੁਣੀਏ ਵੀ ਸਾਡੇ 'ਚ ਕੀ ਕਮੀ ਸੀ। ਆਪਣੀਆਂ ਕਮੀਆਂ ਤਾਂ ਕਵਰ ਨਹੀਂ ਕਰਦੇ, ਮਤਲਬ ਦੇਖਦੇ ਨਹੀਂ ਕੀ ਸੀ। ਉਹਨਾਂ ਨੂੰ ਆਪਣੀਆਂ ਕਮੀਆਂ ਕਵਰ ਕਰਨ ਦੀ ਬਜਾਏ ਇਹ ਜਿਹੜੇ ਲੋਕਾਂ ਦੇ ਪਰਚੇ ਲੱਗ ਗਏ ਦੇ, ਆਪਣੀਆਂ ਕਮੀਆਂ ਨਹੀਂ ਦੇਖਦੇ। ਬਹੁਤ ਹੈ, ਉਰੇ ਵੀ ਬੈਠੇ ਆ, ਮੇਰੇ ਕੋਲੇ ਹੁਣ ਮਿਲੇ ਆ, ਆਏ ਆ, ਜਿੱਥੇ ਵੀ ਜਾਂਦੇ ਆ, ਬਾਈ ਜੀ ਸਾਨੂੰ ਪੁਲਿਸ ਤੰਗ ਕਰਦੀ ਹੈ, ਸਾਨੂੰ ਤੰਗ ਕਰਦਾ ਪ੍ਰਸ਼ਾਸਨ। ਕਿਉਂ ਤੰਗ ਕਰਦਾ ਹੈ? ਬਾਈ ਜੀ ਵੋਟਾਂ ਤੁਹਾਨੂੰ ਪਾਤੀਆਂ, ਤੁਹਾਡੇ ਪੋਸਟਰ ਲਾਏ ਸੀ, ਤੁਹਾਡੇ ਪੋਲਿੰਗ ਬੂਥ ਲਾਏ ਆ। ਮਤਲਬ ਜੇ ਬੰਦੇ ਸਰਕਾਰ ਨਾਲੋਂ ਟੁੱਟੇ ਆ, ਕਿਸੇ ਗੱਲ ਕਰਕੇ ਹੀ ਟੁੱਟੇ ਆ ਨਾ, ਕੋਈ ਕਮੀ ਹੋਊਗੀ ਉਹਨਾਂ 'ਚ।
ਐਮਪੀ ਸਾਹਿਬ, ਜਿਹੜੀਆਂ